ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਦੂਸਰੀ ਵਾਰ ਦੀ 10ਵੀਂ ਪੌੜੀ ਦੇ ਅੰਦਰ ਕਪਾਹ ਤੇ ਸੂਤਰ ਦਾ ਦ੍ਰਿਸ਼ਟਾਂਤ ਦੇ ਕੇ ਪਰਮਾਤਮਾ ਦੀ ਗੱਲ ਸਮਝਾ ਰਹੇ ਹਨ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਹੋਵੈ ਸੂਤ ਕਪਾਹ ਦਾ ਕਰ ਤਾਣਾ ਵਾਣਾ। ਕਪਾਹ ਤੋਂ ਸੂਤਰ ਬਣਦਾ ਹੈ, ਜੋ ਤਾਣਾ ਪੇਟਾ ਕਰਕੇ ਬਣਦਾ ਹੈ। ਸੂਤੋਂ ਕੱਪੜ ਜਾਣੀਏ ਅਖਾਣ ਵਖਾਣਾ। ਸੂਤਰ ਤੋਂ ਹੀ ਕੱਪੜਾ ਬਣਦਾ ਹੈ, ਜਿਸ ਦੇ ਕਈ ਕਿਸਮਾਂ ਦੇ ਨਾਮ ਬਣ ਜਾਂਦੇ ਹਨ। ਚੌਸੀ ਤੈ ਚੌਤਾਰ ਹੋਏ ਗੰਗਾ ਜਲ ਜਾਣਾ। ਚੌਸੀ ਤੋਂ ਭਾਵ ਚਾਰ ਤਾਰਾਂ ਵਾਲਾ ਕੱਪੜਾ, ਜਿਸ ਨੂੰ ਚੌਤਾਰ ਵੀ ਕਹਿੰਦੇ ਹਨ। ਇਸੇ ਹੀ ਤਰ੍ਹਾਂ ਗੰਗਾ ਜਲ ਨਾਮੀ ਕੱਪੜਾ ਵੀ ਕਿਹਾ ਜਾਂਦਾ ਹੈ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਖਾਸਾ ਮਲਮਲ ਸ੍ਰੀ ਸਾਫ ਤਨ ਸੁਖ ਮਨ ਭਾਣਾ। ਖਾਸਾ, ਮਲਮਲ, ਸ੍ਰੀ ਸਾਫ ਆਦਿ ਕੱਪੜੇ ਜਿਹੜੇ ਹਨ, ਮਨ ਨੂੰ ਭਾਉਂਦੇ ਹਨ ਤੇ ਸੁੱਖ ਦੇਣ ਵਾਲੇ ਮੰਨੇ ਜਾਂਦੇ ਹਨ। ਪੱਗ ਦੁਪੱਟਾ ਚੋਲਣਾ ਪਟਕਾ ਪਰਵਾਣਾ। ਪੱਗਾਂ, ਦੁਪੱਟੇ, ਚੋਲੇ, ਕੱਪੜੇ ਆਦਿਕ ਜੋ ਸਭ ਪਾਸੇ ਪ੍ਰਵਾਨ ਮੰਨੇ ਜਾਂਦੇ ਹਨ। ਆਪੇ ਆਪ ਵਰਤਦਾ ਗੁਰਮੁਖ ਰੰਗ ਮਾਣਾ। ਇਸੇ ਤਰ੍ਹਾਂ ਸੂਤ ਤੋਂ ਵੱਖ-ਵੱਖ ਕਿਸਮ ਦੇ ਕੱਪੜੇ ਦਾ ਦ੍ਰਿਸ਼ਟਾਂਤ ਦੇ ਕੇ ਭਾਈ ਸਾਹਿਬ ਜੀ ਸਮਝਾ ਰਹੇ ਹਨ ਕਿ ਪਰਮਾਤਮਾ ਜਿਹੜਾ ਹੈ, ਸੂਤਰ ਦੀ ਨਿਆਈਂ ਸਭ ਪਾਸੇ ਆਪ ਹੀ ਆਪ ਵਰਤ ਰਿਹਾ ਹੈ। ਜੋ ਇਸ ਭੇਦ ਨੂੰ ਗੁਰੂ ਦੇ ਰਾਹੀਂ ਸਮਝ ਲੈਂਦਾ ਹੈ, ਦ੍ਰਿੜ ਕਰ ਲੈਂਦਾ ਹੈ, ਗੁਰਮੁਖ ਅਜਿਹਾ ਅਨੇਕਤਾ ਤੋਂ ਅਲੋਪ ਹੋ ਕੇ ਇੱਕ ਪ੍ਰਭੂ ਦੇ ਨਾਮ ਰੰਗ ਵਿੱਚ ਰੰਗ ਕੇ ਤੇ ਉਸ ਦੇ ਨਾਮ ਦਾ ਆਨੰਦ ਤੇ ਰੰਗ ਮਾਣਦਾ ਹੈ। ਆਪੇ ਆਪ ਵਰਤਦਾ ਗੁਰਮੁਖ ਰੰਗ ਮਾਣਾ। ਇਸੇ ਹੀ ਤਰ੍ਹਾਂ ਭਗਤ ਨਾਮਦੇਵ ਜੀ ਨੇ ਵੀ ਸਮਝਾਇਆ ਹੈ, ਜਲ ਤਰੰਗ ਅਰ ਫੇਨ ਬੁਦਬੁਦਾ ਜਲ ਤੇ ਭਿੰਨ ਨਾ ਹੋਈ। ਜਿਵੇਂ ਪਾਣੀ ਦੇ ਕਈ ਰੂਪ ਦੇਖਣ ਨੂੰ ਮਿਲਦੇ ਹਨ, ਪਾਣੀ ਦੇ ਉੱਤੇ ਉੱਠੀ ਹੋਈ ਝੱਗ, ਪਾਣੀ ਦੇ ਉੱਤੇ ਉੱਠੀ ਹੋਈ ਲਹਿਰ, ਪਾਣੀ ਦੇ ਉੱਤੇ ਉੱਠਿਆ ਹੋਇਆ ਬੁਲਬੁਲਾ, ਸਭ ਪਾਣੀ ਦੇ ਹੀ ਵੱਖੋ ਵੱਖਰੇ ਰੂਪ ਹਨ। ਇਸੇ ਹੀ ਤਰ੍ਹਾਂ ਭਗਤ ਨਾਮਦੇਵ ਜੀ ਨੇ ਸਮਝਾਇਆ ਹੈ, ਸੂਤ ਏਕ ਮਣ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ।
ਜਿਵੇਂ ਇੱਕ ਸੂਤਰ ਜਿਹੜਾ ਹੈ ਮਾਲਾ ਦੇ ਕਈ ਮਣਕਿਆਂ ਨੂੰ ਮਾਲਾ ਦਾ ਰੂਪ ਦੇ ਕੇ ਰੱਖਦਾ ਹੈ। ਜਿਉਂ ਹੀ ਸੂਤ ਮਣਕਿਆਂ ਤੋਂ ਵੱਖ ਕਰ ਦਿੱਤਾ ਜਾਵੇ, ਮਣਕੇ ਬਿਖਰ ਜਾਂਦੇ ਹਨ। ਠੀਕ ਇਸੇ ਹੀ ਤਰ੍ਹਾਂ ਪਰਮਾਤਮਾ ਸੰਸਾਰ ਦੇ ਨਾਲ ਤੇ ਸੰਸਾਰ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ, ਜਿਵੇਂ ਤਾਣਾ ਪੇਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।